News18 punjab ਦੀ ਟੀਮ ਵੱਲੋਂ ਲਗਾਤਾਰ ਹੜ੍ਹਾਂ ਦੇ ਨਾਲ ਜੁੜੀ ਹਰ ਇੱਕ ਜਾਣਕਾਰੀ ਲੋਕਾਂ ਤੱਕ ਔਰ ਸਰਕਾਰ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਇਸ ਵੇਲੇ ਜਿਸ ਜਗ੍ਹਾ ਤੇ ਮੈਂ ਮੌਜੂਦ ਹਾਂ, ਉੱਥੋਂ ਦੀਆਂ ਤਸਵੀਰਾਂ ਦੇਖ ਕੇ ਤੁਹਾਡੀਆਂ ਅੱਖਾਂ ਦੇ ਵਿੱਚ ਹੰਝੂ ਵੀ ਆਉਣਗੇ ਔਰ ਦਿਮਾਗ ਦੇ ਵਿੱਚ ਕਈ ਸਵਾਲ ਵੀ ਆਉਣਗੇ। ਇਸ ਵੇਲੇ ਮੈਂ ਜਿਸ ਘਰ ਦੇ ਵਿਹੜੇ ਦੇ ਵਿੱਚ ਮੌਜੂਦ ਹਾਂ, ਤੁਸੀਂ ਦੇਖੋ ਕਿ ਇਹ ਘਰ ਨਾਮ ਦਾ ਹੀ ਘਰ ਰਹਿ ਚੁੱਕਿਆ, ਜਦ ਕਿ ਘਰ ਦੇ ਵਿੱਚ ਕੋਈ ਵੀ ਚੀਜ਼ ਇਸ ਵੇਲੇ ਨਜ਼ਰ ਨਹੀਂ ਆ ਰਹੀ। ਪੂਰੇ ਦਾ ਪੂਰਾ ਘਰ ਮਲਬੇ ਦੇ ਵਿੱਚ ਤਬਦੀਲ ਹੋ ਚੁੱਕਿਆ। ਪੱਥਰ ਤੁਸੀਂ ਦੇਖੋ ਕਿ ਜਿਹੜੇ ਪਾਣੀ ਦੇ ਨਾਲ ਰੁੜ ਕੇ ਇੱਥੇ ਪਹੁੰਚੇ ਸੀ, ਉਸ ਨੇ ਇਸ ਘਰ ਦਾ ਪੂਰਾ ਜਿਹੜਾ ਫਰਸ਼ ਹੈ ਉਸ ਨੂੰ ਵੀ ਤਬਾਹ ਕਰਕੇ ਰੱਖ ਦਿੱਤਾ ਹੈ। ਘਰ ਦਾ ਬਾਹਰ ਇੱਕ ਗੇਟ ਨਜ਼ਰ ਆ ਰਿਹਾ ਹੈ, ਇੱਕ ਗੇਟ ਰੁੜ ਕੇ ਦੂਸਰੀ ਜਗ੍ਹਾ ਤੇ ਪਹੁੰਚਿਆ ਹੋਇਆ ਹੈ ਔਰ ਜਿਹੜੇ ਪਰਿਵਾਰਕ ਮੈਂਬਰ ਨੇ ਉਹਨਾਂ ਵੱਲੋਂ ਇੱਥੇ ਇੱਕ ਟੈਂਪਰੇਰੀ ਤਰਪਾਲ ਜੋ ਹੈ ਉਹ ਪਾ ਕੇ ਇੱਕ ਤੰਬੂ ਬਣਾਇਆ ਹੋਇਆ ਹੈ ਔਰ ਇੱਥੇ ਰਹਿਣ ਨੂੰ ਮਜਬੂਰ ਹੈ, ਕਿਉਂਕਿ ਘਰ ਦੀਆਂ ਛੱਤਾਂ ਜਿਹੜੀਆਂ ਨੇ ਉਹ ਢਹਿ ਢੇਰੀ ਹੋ ਚੁੱਕੀਆਂ ਨੇ। ਔਰ ਇਸ ਵੇਲੇ ਤੁਸੀਂ ਦੇਖੋ ਕਿ ਇਹ ਦੋ ਮੰਜੀਆਂ ਦੇ ਉੱਤੇ ਥੋੜਾ ਬਹੁਤ ਜਿਹੜਾ ਸਮਾਨ ਹੈ, ਚਾਦਰਾਂ ਹੈ, ਤਾਂ ਇੱਥੇ ਬਜ਼ੁਰਗ ਜਿਹੜੀ ਮਾਤਾ ਹੈ ਉਹ ਲੇਟੀ ਹੋਈ ਸੀ ਔਰ ਅਸੀਂ ਇੱਥੇ ਪਹੁੰਚ ਕੇ ਇਹਨਾਂ ਤਸਵੀਰਾਂ ਨੂੰ ਆਪਣੇ ਕੈਮਰੇ ਦੇ ਵਿੱਚ ਕੈਦ ਕਰ ਰਹੇ ਹਾਂ ਤਾਂ ਕਿ ਇਹ ਤਸਵੀਰਾਂ ਪ੍ਰਸ਼ਾਸਨ ਤੱਕ, ਸਰਕਾਰ ਤੱਕ ਜ਼ਰੂਰ ਪਹੁੰਚਣ। ਇਸ ਜਗ੍ਹਾ ਤੇ ਤੁਸੀਂ ਦੇਖੋ, ਕਿਉਂਕਿ ਘਰ ਦੇ ਵਿੱਚ ਨਾ ਤਾਂ ਕੋਈ ਕਮਰਾ ਬਚਿਆ, ਨਾ ਕੋਈ ਰਸੋਈ, ਤਾਂ ਇਸ ਥਾਂ ਦੇ ਉੱਤੇ ਇੱਕ ਟੈਂਪਰੇਰੀ ਇੱਟਾਂ ਦੇ ਨਾਲ ਚੁੱਲ੍ਹਾ ਬਣਾਇਆ ਹੋਇਆ ਹੈ, ਤਵਾ ਨਜ਼ਰ ਆ ਰਿਹਾ ਹੈ, ਪਤੀਲਾ ਇੱਕ ਔਰ ਥੋੜਾ ਜਿਹਾ ਆਟਾ, ਚਕਲਾ ਵੇਲਣਾ ਜਿਹੜਾ ਸਿਲੰਡਰ ਹਾਲਾਂਕਿ ਇੱਥੇ ਪਿਆ ਜ਼ਰੂਰ ਹੋਇਆ, ਕਿਉਂਕਿ ਇਸ ਦਾ ਚੁੱਲ੍ਹਾ ਜਿਹੜਾ ਹੈ ਉਹ ਮਲਬੇ ਦੇ ਹੇਠਾਂ ਦੱਬ ਚੁੱਕਿਆ ਹੈ। ਤਾਂ ਇਹ ਲੈਂਟਰ ਤੁਸੀਂ ਦੇਖੋ ਕਿ ਜਿਹੜਾ ਇਸ ਵੇਲੇ ਹੜ੍ਹਾਂ ਦੇ ਨਾਲ ਪੂਰੀ ਤਰ੍ਹਾਂ ਤਬਾਹ ਹੋ ਚੁੱਕਿਆ ਹੈ। ਇਹਨਾਂ ਦੀਆਂ ਜਿੰਨੀਆਂ ਵੀ ਆਸਾਂ ਉਮੀਦਾਂ ਅਸੀਂ ਕਹਿ ਸਕਦੇ ਕਿ ਇਸ ਮਲਬੇ ਦੇ ਹੇਠਾਂ ਦੱਬ ਚੁੱਕੀਆਂ ਨੇ। ਤਾਂ ਸਾਹਮਣੇ ਤੁਸੀਂ ਦੇਖੋ ਇੱਕ ਪੇਟੀ, ਜਿਹੜੀ ਅਕਸਰ ਪਿੰਡਾਂ ਦੇ ਵਿੱਚ ਘਰਾਂ 'ਚ ਪੇਟੀਆਂ ਰੱਖੀਆਂ ਜਾਂਦੀਆਂ ਨੇ, ਜਿਸ ਦੇ ਵਿੱਚ ਸਮਾਨ ਜ਼ਰੂਰੀ ਜਿਹੜਾ ਹੈ ਜਾਂ ਕੀਮਤੀ ਸਮਾਨ ਰੱਖਿਆ ਜਾਂਦਾ, ਤਾਂ ਉਹ ਪੇਟੀ ਵੀ ਰੁੜ ਕੇ ਤੁਸੀਂ ਦੇਖੋ ਕਿ ਘਰ ਤੋਂ ਕਾਫੀ ਦੂਰ ਪਹੁੰਚ ਚੁੱਕੀ ਹੈ। ਇਸ ਤੋਂ ਇਲਾਵਾ ਜਿੱਥੇ ਇਸ ਘਰ ਦਾ ਜਿਹੜਾ ਅਸੀਂ ਕਹਿ ਸਕਦੇ ਕਿ ਨਾਮੋ ਨਿਸ਼ਾਨ ਮਿਟਿਆ ਹੋਇਆ, ਤਾਂ ਨਾਲ ਦਾ ਘਰ ਵੀ ਬਿਲਕੁਲ ਇਸ ਵੇਲੇ ਅਸੀਂ ਕਹਿ ਸਕਦੇ ਕਿ ਉਸ ਦੇ ਵੀ ਹਾਲਾਤ ਨਾਜ਼ੁਕ ਬਣੇ ਹੋਏ ਨੇ, ਕਿਉਂਕਿ ਘਰ ਦੀਆਂ ਨੀਹਾਂ ਜਿਹੜੀਆਂ ਨੇ ਉਹ ਹੇਠੋਂ ਖਿਸਕ ਚੁੱਕੀਆਂ ਨੇ। ਪਿੱਲਰ ਤੁਸੀਂ ਦੇਖੋ ਕਿ ਹਵਾ ਦੇ ਵਿੱਚ ਲਟਕਦਾ ਹੋਇਆ ਨਜ਼ਰ ਆ ਰਿਹਾ। ਤਾਂ ਇਹ ਬੜੇ ਹੀ ਤਰਸਯੋਗ ਹਾਲਾਤ ਨੇ। ਘਰ ਦਾ ਪੂਰਾ ਜਿਹੜਾ ਵਿਹੜਾ ਤੁਸੀਂ ਦੇਖੋ ਕਿ ਫਰਸ਼ ਕਿੰਨਾ ਹੇਠਾਂ ਤੱਕ ਦੱਬਿਆ ਜਾ ਚੁੱਕਿਆ ਹੈ। ਲੋਕਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਤਾਂ ਜਿਹੜੇ ਇੱਥੇ ਬਜ਼ੁਰਗ ਮਹਿਲਾ ਜਿਨ੍ਹਾਂ ਦਾ ਇਹ ਘਰ ਹੈ, ਇਹ ਤੁਸੀਂ ਦੇਖੋ ਕਿ ਇੱਕ ਜਿਹੜਾ ਬੈੱਡ ਇੱਥੇ ਫੋਲਡਿੰਗ ਬੈੱਡ ਰੱਖਿਆ ਹੋਇਆ ਸੀ, ਉਹ ਵੀ ਪੂਰੀ ਤਰ੍ਹਾਂ ਪਾਣੀ ਦੇ ਨਾਲ ਖਰਾਬ ਹੋ ਚੁੱਕਿਆ ਹੈ। ਮਾਤਾ ਜੀ, ਇੱਥੇ ਹੁਣ ਘਰ ਤੁਹਾਡਾ ਸਾਰਾ ਟੁੱਟ ਗਿਆ, ਕੋਈ ਹੁਣ ਤੱਕ ਹਾਲ ਚਾਲ ਪੁੱਛਣ ਆਇਆ?
ਕੋਈ ਵੀ ਨਹੀਂ ਆਇਆ, ਕੋਈ ਨਹੀਂ ਆਇਆ, ਕੋਈ ਨਹੀਂ।
ਤੇ ਕੀ ਕਹਿਣਾ ਚਾਹੋਗੇ, ਹੁਣ ਕਿੱਦਾਂ ਗੁਜ਼ਾਰਾ ਕਰ ਰਹੇ ਹੋ? ਇੱਕ ਛੋਟਾ ਜਿਹਾ ਤੰਬੂ ਲਾਇਆ ਤੁਸੀਂ।
ਨਹੀਂ, ਟਾਈਮ ਪਾਸ ਕਰ ਰਹੇ ਹਾਂ।
ਕਿੰਨੇ ਕਮਰੇ ਸੀ, ਕਿੱਦਾਂ ਬਣਾਇਆ ਸੀ ਘਰ?
ਬੜੀ ਮੁਸ਼ਕਿਲ ਨਾਲ ਕਿਹੜਾ ਬਣਾਇਆ ਹੈ, ਹੁਣ ਕਿੱਥੇ ਬਣਾਉਣਾ।
ਤੇ ਅਸੀਂ ਕਹਿ ਸਕਦੇ ਕਿ ਪੂਰਾ ਜਿਹੜੀਆਂ ਆਸਾਂ ਉਮੀਦਾਂ ਤੇ ਪਾਣੀ ਫਿਰ ਗਿਆ।
ਆਹੋ।
ਤਾਂ ਭਾਈ ਸਾਹਿਬ, ਤੁਸੀਂ ਥੋੜੀ ਜਾਣਕਾਰੀ ਦਿਓ, ਇੱਥੇ ਘਰ ਦੇ ਵਿੱਚ ਕਿੰਨੇ ਜੀ ਰਹਿ ਰਹੇ ਸੀ, ਇਹ ਘਰ ਕਦੋਂ ਇਹਨਾਂ ਨੇ ਬਣਾਇਆ ਸੀ ਔਰ ਇਸ ਵੇਲੇ ਕੀ ਹਾਲਾਤ ਨੇ?
ਜੀ, ਗਰੀਬ ਨੇ ਇਹ ਘਰ ਤੋਂ ਜੀ, ਬਿਲਕੁਲ ਮਜ਼ਦੂਰ ਨਾ, ਬਿਲਕੁਲ ਬੱਚੇ ਆ, ਫਾਦਰ ਸਾਹਿਬ ਇਹਨਾਂ ਦੇ ਹੈ ਨਹੀਂ, ਜਿਹੜੇ ਮੇਨ ਬਜ਼ੁਰਗ ਸੀ ਘਰ ਦੇ ਉਹ ਨਹੀਂ ਆ, ਉਹ ਖਤਮ ਹੋ ਚੁੱਕੇ ਆ ਅੱਜ ਤੋਂ ਕੋਈ 10 ਸਾਲ ਪਹਿਲਾਂ। ਤੇ ਬੱਚੇ ਆ ਤਿੰਨ ਹੋਰ, ਇਹਨਾਂ ਦੀ ਮਾਤਾ ਨਾਲ ਜੋ ਬੜੀ ਮੁਸ਼ਕਲ ਮਜ਼ਦੂਰੀ ਕਰਕੇ ਇਹਨਾਂ ਨੇ ਘਰ ਬਣਾਇਆ ਸੀ, ਦੋ ਕਮਰੇ ਔਰ ਬਰਾਂਡਾ ਔਰ ਲੈਂਟਰ ਥੋੜਾ ਬਹੁਤ ਸੀ।
ਤੇ ਹੁਣ ਤੱਕ ਕੋਈ ਇਹਨਾਂ ਦਾ ਹਾਲ ਚਾਲ ਪੁੱਛਣ ਆਇਆ?
ਕੁਛ ਨਹੀਂ, ਕੋਈ ਨਹੀਂ ਆਇਆ ਜੀ। ਇਹਨਾਂ ਨੂੰ ਮਦਦ ਮਿਲਣੀ ਚਾਹੀਦੀ ਜੋ ਵੀ ਆ ਸਰਕਾਰ ਵਾਲੇ ਵੱਲੋਂ, ਤਾਂ ਇਹ ਆਪਣਾ ਗੁਜ਼ਾਰਾ ਕਰ ਸਕਣ। ਜੋ ਤੁਸੀਂ ਦੇਖ ਰਹੇ ਹੋ ਉਹਨਾਂ ਦੇ ਹਾਲਾਤ।
ਤਾਂ ਬਿਲਕੁਲ ਜਿਸ ਤਰ੍ਹਾਂ ਬਹੁਤ ਸਾਰੇ ਘਰਾਂ ਦਾ ਸਮਾਨ ਖਰਾਬ ਹੋਇਆ, ਪਰ ਇਹ ਤਾਂ ਘਰ ਹੀ ਆਪਣੇ ਆਪ ਦੇ ਵਿੱਚ ਅਸੀਂ ਕਹਿ ਸਕਦੇ ਕਿ ਤਬਾਹ ਹੋ ਚੁੱਕਾ।
ਬਿਲਕੁਲ, ਇਹ ਬਿਲਕੁਲ ਤਬਾਹ ਹੋ ਚੁੱਕਿਆ, ਮਲਬੇ ਦੇ ਵਿੱਚ ਢੇਰ ਹੋ ਚੁੱਕਿਆ, ਤੁਸੀਂ ਦੇਖ ਹੀ ਰਹੇ ਹੋ। ਉਹਦੇ ਨਾਲ ਦਾ ਮਕਾਨ ਜਿਹੜਾ ਤੁਸੀਂ ਉਹ ਦੇਖੋ, ਉਹ 7-7 ਫੁੱਟ ਜਿਹੜੀ ਆ ਉਹਨਾਂ ਦੇ ਨੀਹਾਂ ਦੇ ਥੱਲੋਂ ਦਾ ਮਿੱਟੀ ਖਿਸਕ ਗਈ ਆ, ਉਹ ਸਿਰਫ
ਅਸੀਂ ਕਹਿ ਸਕਦੇ ਕਿ ਇਹ ਵੀ ਮਕਾਨ ਕਿਸੇ ਵੀ ਵੇਲੇ ਡਿੱਗ ਸਕਦਾ।
ਕਿਸੇ ਵੀ ਵੇਲੇ ਗਿਰਨ ਦੇ ਮਤਲਬ ਗਿਰ ਸਕਦਾ ਹੈ, ਕਿਉਂਕਿ ਇਹਨੂੰ ਜੇ 2 ਮਿੰਟ ਹੋਰ ਪਾਣੀ ਚੱਲਦਾ ਤੇ ਸ਼ਾਇਦ ਇਹ ਵੀ ਗਿਰ ਜਾਂਦਾ। ਔਰ ਇਹ ਬਿਲਕੁਲ ਗਰੀਬ ਪਰਿਵਾਰ ਆ, ਬੱਚੇ ਬਿਲਕੁਲ ਬੇਰੁਜ਼ਗਾਰ ਨੇ, ਇਹਨਾਂ ਨੂੰ ਕੋਈ ਆਰਥਿਕ ਸਹਾਇਤਾ ਜਾਂ ਇਹਨਾਂ ਨੂੰ ਕੋਈ ਦੋ ਕਮਰੇ ਹੀ ਬਣਾ ਕੇ ਦਿੱਤੇ ਜਾਣ। ਇਹ ਜਿਹੜਾ ਟੈਂਟ ਹੈ, ਬਰਸਾਤ ਦਾ ਮੌਸਮ ਹੈ, ਇਹਦੇ ਵਿੱਚ ਇਹਨਾਂ ਨੇ ਕਿੰਨਾ ਕੁ ਚਿਰ ਗੁਜ਼ਾਰਾ ਕਰਨਾ ਔਰ ਰੋਟੀ ਪਾਣੀ ਕਿੱਥੇ ਪਕਾਉਣਾ? ਤੁਸੀਂ ਦੇਖ ਹੀ ਰਹੇ ਹੋ ਇਹਦਾ ਸਾਹਮਣੇ ਸਭ ਕੁਝ ਇਹਦੇ
ਤਾਂ ਬਿਲਕੁਲ ਸਰਕਾਰ ਦੇ ਨਾਲ ਨਾਲ ਜਿਹੜੀਆਂ ਸਮਾਜ ਸੇਵੀ ਸੰਸਥਾਵਾਂ ਨੇ, ਉਹਨਾਂ ਨੂੰ ਵੀ ਸਾਡੀ ਅਪੀਲ ਹੈ ਕਿ ਇਸ ਪਰਿਵਾਰ ਦੀ ਬਾਂਹ ਫੜੀ ਜਾਵੇ। ਔਰ ਇਹਨਾਂ ਤੋਂ ਇਲਾਵਾ ਹੋਰ ਕਈ ਐਸੇ ਪਰਿਵਾਰ ਨੇ ਜਿਨ੍ਹਾਂ ਨੂੰ ਅਸੀਂ ਕਹਿ ਸਕਦੇ ਕਿ ਇਸ ਹੜ੍ਹ ਦੇ ਕਾਰਨ ਘਰੋਂ ਬੇਘਰ ਕਰ ਦਿੱਤਾ ਹੈ। ਇਹਨਾਂ ਦਾ ਇਹ ਜਿਹੜਾ ਘਰ ਹੈ, ਮਿਹਨਤ ਮਜ਼ਦੂਰੀ ਕਰਕੇ ਇਹ ਘਰ ਬਣਾਇਆ ਸੀ ਔਰ ਪੂਰੀ ਤਰ੍ਹਾਂ ਇਹ ਘਰ ਜੋ ਹੈ ਉਹ ਢਹਿ ਢੇਰੀ ਹੋ ਚੁੱਕਿਆ ਔਰ ਨਾਲ ਦਾ ਘਰ ਜਿਹੜਾ ਉਹ ਵੀ ਅਸੀਂ ਕਹਿ ਸਕਦੇ ਹਾਂ ਕਿ ਕਿਸੇ ਵੇਲੇ ਵੀ ਡਿੱਗ ਸਕਦਾ ਹੈ, ਖਤਰੇ ਤੋਂ ਖਾਲੀ ਨਹੀਂ ਹੈ, ਕਿਉਂਕਿ ਜੇਕਰ ਤੇਜ਼ ਬਰਸਾਤ ਹੁੰਦੀ ਹੈ, ਫੇਰ ਤੋਂ ਜੇਕਰ ਪਾਣੀ ਇੱਧਰ ਆਉਂਦਾ ਹੈ ਤਾਂ ਇਹ ਘਰ ਵੀ ਕਿਸੇ ਵੇਲੇ ਵੀ ਢਹਿ ਢੇਰੀ ਹੋ ਸਕਦਾ। ਤਾਂ ਇਸ ਘਰ ਦੇ ਵਿੱਚ ਜਿਹੜੇ ਰਹਿਣ ਵਾਲੇ ਲੋਕ ਨੇ ਉਹ ਵੀ ਚਿੰਤਾ ਦੇ ਵਿੱਚ ਨੇ, ਡਰੇ ਹੋਏ ਨੇ। ਪਰ ਇਹ ਤਸਵੀਰਾਂ ਦਿਖਾਉਣ ਦਾ ਸਾਡਾ ਮਕਸਦ ਇਹ ਹੈ ਕਿ ਲੋਕ ਸ਼ਾਇਦ ਇਹ ਸੋਚ ਰਹੇ ਨੇ ਕਿ ਪਾਣੀ ਘਟ ਚੁੱਕਿਆ ਹੈ ਤਾਂ ਲੋਕਾਂ ਦੀਆਂ ਮੁਸ਼ਕਲਾਂ ਵੀ ਘਟੀਆਂ ਹੋਣਗੀਆਂ, ਪਰ ਮੁਸ਼ਕਲਾਂ ਘਟਣ ਦੀ ਬਜਾਏ ਅਸੀਂ ਕਹਿ ਸਕਦੇ ਕਿ ਉਹਨਾਂ ਦੀ ਹੁਣ ਸ਼ੁਰੂਆਤ ਹੋਈ ਹੈ। ਜਿੱਦਾਂ ਜਿੱਦਾਂ ਪਾਣੀ ਘਟੇਗਾ, ਲੋਕ ਆਪਣੇ ਘਰਾਂ ਤੋਂ ਜਦੋਂ ਸਮਾਨ ਕੱਢਣਗੇ, ਕਿਉਂਕਿ ਕਈਆਂ ਲੋਕਾਂ ਦਾ ਸਮਾਨ ਤਾਂ ਬਿਲਕੁਲ ਖਰਾਬ ਹੋ ਚੁੱਕਿਆ ਹੈ, ਚਾਹੇ ਉਹ ਫਰਿੱਜ ਹੈ, ਵਾਸ਼ਿੰਗ ਮਸ਼ੀਨ ਹੈ, ਏਸੀ ਹੈ, ਕਈ ਐਸੀਆਂ ਚੀਜ਼ਾਂ ਨੇ ਜਿਹੜੀਆਂ ਕਿ ਲੋਕਾਂ ਨੇ ਮਿਹਨਤ ਕਰਕੇ ਪੈਸੇ ਜੋੜ ਕੇ ਬਣਾਈਆਂ ਸੀ, ਪਰ ਹੁਣ ਪੂਰੀ ਤਰ੍ਹਾਂ ਉਹ ਤਬਾਹ ਹੋ ਚੁੱਕਿਆ ਸਭ ਕੁਝ। ਤਾਂ ਲੋਕ ਹੁਣ ਕੋਸ਼ਿਸ਼ ਦੇ ਵਿੱਚ ਨੇ ਕਿ ਥੋੜਾ ਬਹੁਤ ਜੋ ਵੀ ਸਮਾਨ ਬਚਾਇਆ ਜਾ ਸਕਦਾ ਉਸ ਨੂੰ ਬਚਾਈਏ। ਪਰ ਜਿਸ ਜਗ੍ਹਾ ਤੇ ਮੈਂ ਮੌਜੂਦ ਹਾਂ, ਇਹਨਾਂ ਵੱਲੋਂ ਮਿਹਨਤ ਮਜ਼ਦੂਰੀ ਕਰਕੇ ਜਿਹੜਾ ਘਰ ਬਣਾਇਆ ਸੀ, ਕਿਉਂਕਿ ਹਰ ਕਿਸੇ ਦੀ ਕੋਸ਼ਿਸ਼ ਹੁੰਦੀ ਹੈ ਕਿ ਪੱਕਾ ਘਰ ਹੋਵੇ, ਪੱਕੀ ਛੱਤ ਹੋਵੇ ਤਾਂ ਕਿ ਮੀਂਹ ਹਨੇਰੀ ਤੋਂ ਬਚਾਅ ਹੋ ਸਕੇ, ਪਰ ਅੱਜ ਹਾਲਾਤ ਇਹ ਨੇ ਕਿ ਪੱਕਾ ਘਰ ਵੀ ਢਹਿ ਢੇਰੀ ਹੋ ਚੁੱਕਿਆ ਹੈ ਔਰ ਬਜ਼ੁਰਗ ਮਾਤਾ ਨੂੰ ਚਾਰ ਜਿਹੜੇ ਅਸੀਂ ਕਹੀਏ ਕਿ ਬਾਂਸ ਲਗਾ ਕੇ ਉਹਦੇ ਉੱਤੇ ਇੱਕ ਤਰਪਾਲ ਪਾ ਕੇ ਉੱਥੇ ਰਹਿਣ ਦੇ ਲਈ ਮਜਬੂਰ ਹੈ। ਪਰ ਹੈਰਾਨੀ ਦੀ ਗੱਲ ਇਹ ਹੈ ਕਿ ਹੁਣ ਤੱਕ ਇਸ ਪਿੰਡ ਦੇ ਵਿੱਚ News18 ਤੋਂ ਪਹਿਲਾਂ ਨਾ ਤਾਂ ਕੋਈ ਮੰਤਰੀ, ਨਾ ਸੰਤਰੀ, ਨਾ ਕੋਈ ਅਧਿਕਾਰੀ ਔਰ ਕੋਈ ਵੀ ਹਾਲਚਾਲ ਜਾਣਨ ਦੇ ਲਈ ਨਹੀਂ ਪਹੁੰਚਿਆ। ਤਾਂ ਜੇਕਰ ਇਹ ਤਸਵੀਰਾਂ ਤੁਹਾਡੇ ਤੱਕ ਪਹੁੰਚਣ ਤਾਂ ਘੱਟੋ ਘੱਟ ਇਹਨਾਂ ਲੋਕਾਂ ਦੇ ਨਾਲ ਆ ਕੇ ਇੱਕ ਵਾਰ ਜ਼ਰੂਰ ਇਹਨਾਂ ਦਾ ਹਾਲਚਾਲ ਪੁੱਛਿਆ ਜਾਵੇ, ਇਹਨਾਂ ਦਾ ਜਿਹੜਾ ਦੁੱਖ ਦਰਦ ਹੈ ਉਹਨੂੰ ਥੋੜਾ ਘਟਾਉਣ ਦੇ ਵਿੱਚ ਮਦਦ ਕੀਤੀ ਜਾਵੇ। ਤਾਂ ਤਸਵੀਰਾਂ ਤਰਸਯੋਗ ਨੇ ਔਰ ਇਸੇ ਤਰ੍ਹਾਂ ਦੀਆਂ ਤਸਵੀਰਾਂ ਲਗਭਗ ਹਰ ਉਸ ਇਲਾਕੇ ਪਿੰਡ ਦੇ ਵਿੱਚ ਨਜ਼ਰ ਆਉਣਗੀਆਂ ਜਿੱਥੇ ਜਿੱਥੇ ਇਸ ਪਾਣੀ ਨੇ ਮਾਰ ਕੀਤੀ ਹੈ। ਤਾਂ Pathankot ਦਾ ਪਿੰਡ ਬਹੇੜੀ ਹੈ, ਜਿੱਥੇ ਕਿ ਇੱਕ ਬਜ਼ੁਰਗ ਮਾਤਾ ਜਿਹੜੀ ਇੱਥੇ ਸਾਡੇ ਨਾਲ ਹੈ, ਉਸ ਦਾ ਘਰ ਪੂਰੀ ਤਰ੍ਹਾਂ ਮਲਬੇ ਦੇ ਵਿੱਚ ਤਬਦੀਲ ਹੋ ਚੁੱਕਿਆ। ਤਾਂ ਲੋਕਾਂ ਵੱਲੋਂ ਹੁਣ ਅਪੀਲ ਕੀਤੀ ਜਾ ਰਹੀ ਹੈ ਕਿ ਜਿਹੜੇ ਲੋਕਾਂ ਨੂੰ ਇਸ ਪਾਣੀ ਨੇ ਬਰਬਾਦ ਕੀਤਾ ਹੈ, ਉਹਨਾਂ ਨੂੰ ਘੱਟੋ ਘੱਟ ਪੈਰਾਂ ਤੇ ਖੜਾ ਕਰਨ ਦੇ ਲਈ ਸਰਕਾਰ ਉਹਨਾਂ ਦੀ ਮਾਲੀ ਮਦਦ ਜ਼ਰੂਰ ਕਰੇ। ਕੈਮਰਾਮੈਨ ਹਨੀਸ਼ ਕੁਮਾਰ ਦੇ ਨਾਲ ਰਾਜੀਵ ਸ਼ਰਮਾ, News18 Pathankot.